ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈਗਾ ਪਾਠ ਦਾ ਤੇ ਸਾਹੇ ਚਿੱਠੀ ਦਾ। ਸਾਰਾ ਫੰਕਸ਼ਨ ਆ ਜਿਹੜਾ ਤੁਹਾਨੂੰ ਦਿਖਾਵਾਂਗੇ, ਅਸੀਂ ਕੀ ਕੀ ਕੀਤਾ, ਕਿਵੇਂ ਇੰਜੋਏ ਕੀਤਾ। ਤੇ ਪਾਠ ਦੇ ਵਿੱਚ ਮੇਰੇ ਭਰਾ ਦਾ ਵਿਆਹ ਹੈ, ਇਸ ਲਈ ਆਪਾਂ ਸਾਰਾ ਫੰਕਸ਼ਨ ਇੰਜੋਏ ਕਰਾਂਗੇ।
ਖਾਓ ਖਟ ਆਓ ਭਾਉ ਆਨੰਦ ਗਾਏ ਅਸ਼ਟਮਾਲ।
ਪਕੌੜੇ ਵੀ ਨੇ, ਟਾਈਪ ਆਫ ਕੈਚਅਪ, ਹੋਰ ਪਕੌੜੇ ਇੱਥੇ ਹਲੇ ਬਣ ਰਹੇ, ਲੈਨੈਂਟ ਆ ਗਿਆ, ਕਾਫੀ ਕੁਛ ਹੈ ਮਤਲਬ ਕਿ ਹਾਂ। ਅਤੇ ਮੰਮਾ ਆਂਦੇ ਸਾਰੇ ਪਕੌੜੇ ਹੈਂ
ਮੰਮਾ ਹੀ ਖਾਓਗੇ ਸਾਰੇ।
ਆਂਦੇ ਸਾਰੇ।
ਮੰਮਾ ਸਭ ਤੇ ਵੱਧ ਖਾਂਦੀ ਹੈ।
ਇੱਕ ਅੱਧਾ ਮੈਂ ਵੀ ਖਾਊਂਗਾ।
ਹਾਂ, ਮੈਂ ਦੇ ਕੀ ਖਾਣਾ?
ਖਾਣਾ ਤਾਂ ਪਕੌੜਾ ਆ, ਪਕੌੜੇ। ਪਿੱਛੇ ਦੇਖ ਕੇ ਚੱਲਣਾ ਪੈ ਰਿਹਾ ਗਾਇਸ, ਪਹਿਲੀ ਵਾਰ। ਬਸ ਪਕੌੜੇ ਤਾਂ ਬਹੁਤ ਨੇ, ਮੈਂ ਤਾਂ ਇਹ ਖਾਊਂਗਾ। ਤੇ ਤਿੰਨ ਚਾਰ ਰੱਖ ਲਿਓ। ਤਾਂ ਛੋਟੀ ਜੀ ਕੜਛੀ ਹੈ ਗਾਇਸ, ਦੇਖੋ ਕਿੰਨੀ ਕਿਊਟ ਕੜਛੀ ਹੈ। ਹੁਣ ਆਪਾਂ ਖਾਵਾਂਗੇ ਰੋਟੀ। ਇਹ ਸੀਗੇ ਸਾਡੇ ਪਕੌੜੇ, ਖਾਓ ਜੋ, ਖਾ ਲਓ ਖਾ ਲਓ ਖਾ ਲਓ।
ਮੰਮਾ ਹੀ ਵੱਧ ਖਾਂਦੀ।
ਦਿਆਲ ਕਾ ਸਾਚੇ ਸਮਾਰੀਐ।
ਇਹ ਸਾਰੇ ਹੀ ਉੱਥੇ ਰੱਖ ਲੈਣਾ, ਨਾਲ ਹੀ ਰੱਖ ਲੈਣਾ, ਫਿਰ ਉਹਦੇ ਚੋਂ ਕੱਢ ਕੱਢ ਕੇ ਪਾ ਲੈਣਾ।
ਇੱਕ ਡੱਬਾ ਕਢਾ ਲਓ ਚਾਹੇ।
ਸਾਰੀ ਕੱਢ ਦੇ, ਚੱਕ ਲੈ। ਨਾਲ ਸਾਈਡ। ਹਾਂ, ਮੂਹਰੇ ਪਏ ਨੇ।
ਪਾਠ ਦੇ ਭੋਗ ਤੋਂ ਬਾਅਦ ਸਾਹੇ ਚਿੱਠੀ ਆ ਜਿਹੜੀ, ਮਤਲਬ ਚਿੱਠੀ ਆ ਕੁੜੀ ਵਾਲਿਆਂ ਵੱਲੋਂ ਮੁੰਡੇ ਵਾਲਿਆਂ ਨੂੰ, ਮਤਲਬ ਮੁੰਡੇ ਦੇ ਘਰ ਲੈ ਕੇ ਆਈ ਜਾਂਦੀ ਆ। ਆਹ ਵਾਲੀ ਬਹੁਤ ਹੀ ਪਿਆਰੀ ਜਿਹੀ ਚਿੱਠੀ ਆ, ਇਹਦੇ ਨਾਲ ਹੋਰ ਵੀ ਮਤਲਬ ਸ਼ਗਨ ਵਗੈਰਾ ਸੀਗਾ ਸਾਰਾ, ਉਹ ਆਪਾਂ ਨਾਲ ਦੀ ਨਾਲ ਦੇਖਦੇ ਹਾਂ।
ਗਣਿਆ ਕੌਣ ਸੰਜੋਗੇ ਰਾਮ ਸੁਖ ਹੈ ਸਮੋ ਪਿਆ ਵਿਆਹ ਵਿਜੋਗੇ ਰਾਮ ਸਾਹੇ ਚਿੱਠੀ।
ਆਓ ਸਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਦੇ ਸੁਪੁੱਤਰ ਕਾਕਾ ਅਨਮੋਲ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਬੀਬੀ ਹਰਸਨੂਰ ਕੌਰ ਜੀ ਨੂੰ ਇਸ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦੀ ਸ਼ੁਭ ਦਿਹਾੜਾ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਪੱਚੀ ਮੁਤਾਬਕ ਬੁੱਧਵਾਰ ਨੂੰ ਨਿਯਤ ਹੋਇਆ ਹੈ ਅਤੇ ਜੰਝ ਦਾ ਜੋ ਢੁਕਾ ਹੈ ਨੌਂ ਵਜੇ।
ਉਹ ਇੱਕ ਮਿੰਟ, ਮਿੱਠਾ ਮੂੰਹ ਕਰਾ ਦਿਓ ਬਸ। ਹਾਂ, ਮਿੱਠਾ ਮੂੰਹ ਕਰਾ ਦਿਓ।
ਬੋਲੇ ਸੋ ਨਿਹਾਲ।
ਬਸ ਠੀਕ ਹੈ।
ਇੱਕ ਵਾਰ ਤੁਸੀਂ ਖਵਾ, ਸਾਰੇ ਖਵਾ।
ਆ ਥੋੜਾ ਥੋੜਾ ਖਵਾਓ ਸਾਰਾ।
ਲੱਡੂ ਪਾਸ ਕਰੀ ਜਾਓ।
ਚਲੋ ਜੀ, ਚਲੋ ਕੋਈ ਗੱਲ ਨਹੀਂ।
ਸਾਰੇ ਸਾਰੇ ਪਾ ਦਿਓ। ਓਕੇ ਵੀਰੇ, ਓਕੇ। ਵੀਰੇ ਬਹਿ ਜਾਓ।
ਹਾਂਜੀ ਹਾਂਜੀ, ਨਾਲ ਬੈਠ ਜਾਓ ਨਾਲ।
ਬਾਈ ਜੀ ਨਾਲ ਬਹਿ ਜਾਓ। ਬਾਈ ਜੀ ਨਾਲ ਆਰਾਮ ਨਾਲ ਬੈਠੋ।
ਹਾਂਜੀ।
ਲੱਡੂ ਖਵਾ ਦਿਓ ਪਹਿਲਾਂ। ਸਾਹਮਣੇ ਮੈਂ ਥੋੜਾ ਅੱਗੇ, ਥੋੜਾ ਥੋੜਾ ਜਿਹਾ ਅੱਗੇ। ਬਸ। ਬੇਟਾ, ਤੁਸੀਂ ਇੱਥੇ ਸਾਈਡ ਤੇ ਬਹਿ ਜਾਓ। ਹੈਲੋ, have a seat.
ਥੋੜਾ ਜਿਹਾ ਬਸ ਬਸ। ਹਾਂ ਹਾਂ।
Yes, once more look at me.
ਬਸ ਬੰਦ ਕਰ।
ਇੱਧਰ ਆ ਜਾਓ। ਹਾਂਜੀ, ਸਾਹਮਣੇ ਇੱਕ ਸਾਰੇ ਨੇ। ਮੇਰੇ ਵੱਲ ਦੇਖਿਓ ਇੱਧਰ। ਹਾਂਜੀ,
ਇਹਨਾਂ ਦੀ ਗੱਲਾਂ ਦੀ ਫੋਟੋ ਕਰ।
ਠੀਕ।
ਮਾਮੀ ਜੀ, ਕੁੜੀ ਨਹੀਂ ਤੋਰਨੀ, ਮੁੰਡੇ ਦਾ ਵਿਆਹ ਹੈ। ਹਾਂ, ਇੰਨਾ ਪਜ਼ਲ ਨਾ।
ਵਾਹਿਗੁਰੂ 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 ਜੀ।
ਪੁੱਤ ਨਾਲ ਤੇਰੇ ਸੱਤ।
ਉੱਚੀਆਂ ਤੇ ਲੰਬੀ, ਨੱਚ ਨੱਚ ਧਰਤ ਹਿਲਾਉਣਗੀ। ਅੱਜ ਗਿੱਧੇ ਵਿੱਚ ਪੜਥੂ ਪਾਉਣਗੀ, ਅੱਜ ਗਿੱਧੇ ਵਿੱਚ ਪੜਥੂ।
ਮੇਰੀ ਗੱਲ ਗੁੱਠੇ ਤੇ ਸਰਨਾਮਾ ਨੀ ਛੱਡਤਾ ਮਹਿਮਾਂ ਨੇ, ਹੁਣ ਕੀ ਲਾਜ ਬਣਾਵਾਂ ਨੀ ਛੱਡਤਾ ਮਹਿਮਾਂ ਨੇ, ਹੁਣ ਕੀ ਲਾਜ ਬਣਾਵਾਂ ਨੀ ਛੱਡਤਾ ਮਹਿਮਾਂ ਨੇ।
ਹੁਣ ਅੰਬਰਾਂ ਨੂੰ ਗਈਆਂ ਵੇ, ਬੋਲ ਤੇਰੀਆਂ ਨਾਨਕੀਆਂ ਬਾਰਾਂ ਤਾਲਕੀਆਂ।
ਅਸੀਂ
ਹਾਜ਼ਰ ਖੜੀਆਂ ਵੇ, ਤੇਰੀਆਂ ਦਾਦਕੀਆਂ। ਅਸੀਂ ਹਾਜ਼ਰ ਖੜੀਆਂ ਵੇ, ਅਨਮੋਲ ਤੇਰੀਆਂ ਦਾਦਕੀਆਂ।
ਖਾਦੇ ਸੀ
ਲੱਡੂ, ਜੰਮੇ ਸੀ ਲੱਡੂ, ਉਹ ਤਾਂ ਛੱਪੜਾਂ ਤੇ ਗਈਆਂ ਵੇ, ਅਨਮੋਲ ਤੇਰੀਆਂ ਨਾਨਕੀਆਂ।
ਅਸੀਂ
ਲਿਆਏ ਬੋਕ ਦੀਆਂ ਟੰਗਾਂ ਨੀ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਬੰਦਾ ਨੀ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਬੰਦਾ ਨੀ ਵਿੱਚ ਸ਼ਰੀਕੇ ਦੇ, ਪੋਰਾ। ਹਲੇ ਤਾਂ ਲੈ ਕੇ ਆਉਣੀਆਂ ਨੇ, ਕਿਤੇ ਟੰਗਾਂ ਹੀ ਨਾਲ ਲੈ ਕੇ ਆਉਣੀਆਂ ਪੈ ਜਾਣ ਤੁਹਾਡੇ ਕਰਕੇ। ਹੋਰ ਟੰਗਾ ਵੜ ਦਾਂਗੇ ਅਸੀਂ। ਇਹ ਕੰਮ ਨੀ ਕਰਨਾ। ਆਪ ਤਾਂ ਭੈਣ ਸੋਹਣੇ ਸੋਹਣੇ ਸੂਟ ਸਵਾਉਂਦੀ, ਵੀਰ ਜੀ ਕੱਛੇ ਤੋਂ ਵੀ ਤੰਗ। ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ। ਸਾਡੀ ਮੰਮੀ ਬੜੀ ਸ਼ੌਕੀਨ, ਲਾਂਦੀ ਸੁਰਖੀ ਤੇ ਕਰੀਮ, ਮਾਮਾ ਕੱਛੇ ਤੋਂ ਵੀ ਤੰਗ। ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ।
ਇਹ ਇਹਨਾਂ ਦੇ ਨੇ, ਦਾਦਕਿਆਂ ਦੇ ਨੇ ਸਾਰੇ, ਇਹ ਉਹਦੀ ਗੁੜੀਆ ਦੇ ਨੇ, ਇਹ ਨਾਨਕਿਆਂ ਦੇ ਨੇ, ਉਹਦੀ ਮੰਮੀ ਦੇ ਨੇ, ਕੰਬਲ ਨੇ ਸਾਰੇ, ਇਹ ਮਾਸੀ ਦਾ। ਬਾਕੀ ਕੋਈ ਕੰਮ
ਜਿਹੇ ਜਿਹੇ ਆਉਂਦੇ ਨੇ। ਹਾਂ, ਤੇ ਸੇਮ ਹੈ ਉੱਪਰ ਲਗਵਾ ਕੇ ਹਨਾ।
ਮੇਰਾ ਬੱਚਾ ਲੰਗਰ ਖਾਇਆ ਹੋਇਆ, ਕਹਿੰਦੀ ਮੰਮੀ ਤਿਆਰ ਕਰਨਾ।
ਹਾਂਜੀ।
ਬਸ ਇਹਨਾਂ ਦੇ ਵਿੱਚੇ ਰਹਿਣ ਦੋ, ਚਾਹੇ ਵਿੱਚੇ ਰਹਿਣ।
ਬਸ ਦਰੀਆਂ ਤੇ ਰਹਿਣ ਦੇ ਗੁੱਡੀਆਂ, ਦਰੀਆਂ ਬਸ। ਹਾਂ, ਸੋਹਣਾ ਲੱਗਦਾ।
ਹਰਸ਼ ਦੇ ਨੇ, ਹਰਸ਼।
ਅੱਛਾ।
ਫਿਰ ਕਹਿੰਦੀ ਵੀ ਦਿਖਾ ਕੇ ਲੈ ਵਾਪਸ ਫਿਰ ਉਹਨੇ ਪਾਉਣੇ।
ਅੱਛਾ, ਪਾਉਣਾ ਹੋਊਗਾ ਵਿਆਹ ਵਾਲੇ ਦਿਨ। ਸੋਹਣਾ ਜੀ।
ਇਹ ਪਾਣਾ ਹੋਣਾ ਉਹਨੇ ਕੱਲ ਹਨਾ, ਇਹ ਕੱਲ ਪਾਉ।
ਪਿਆਰਾ ਲੱਗ ਰਿਹਾ ਨਾ?
ਹੁਣ ਸਮਝ ਲੱਗੀ।
ਹਾਂ, ਨਾਮ ਹਾਂ, ਹਰਸ਼ਨੂਰ ਤੇ ਅਨਮੋਲ।
ਪਹਿਲਾਂ ਇੰਨਾ। ਉਹ ਮੈਂ ਮਰ ਜਾ, ਕਿਸੇ ਦੀ ਇੱਥੇ ਪਈ ਸੀ, ਆ ਦੇਖੋ। ਦੀਦੀ ਸਾਡੀ।
ਦੀਦੀ ਤਾਂ ਥੋੜੀ ਭੁੱਖੜੇ ਆ।
ਚਾਨਣਾ।
ਮੈਂ ਤਾਂ ਸਾਰੇ ਦੇ ਬਲੋ ਖਾਂਦੀ ਆਨੀ ਆ।
ਛੋਟ ਦੇਖ ਲਓ, ਦੇਖੀ ਨਹੀਂ ਤੈਨੂੰ ਦੇਖ ਤੇ ਮੈਨੂੰ ਹੀ ਬਲੈਕ ਬਲੈਕ ਦਿਖ ਰਿਹਾ ਤੇ ਤੈਨੂੰ ਵੀ ਦਿਖ ਰਿਹਾ। ਹਾਂ, ਬਲੈਕ ਬਲੈਕ ਦਿਖ ਰਹੀ ਹੈ ਤੈਨੂੰ ਇਹ ਹੈ। ਇਹ ਹੈ ਕਿਵੇਂ ਹੋ ਸਕਦੀ ਗੋਲਡ ਦੀ ਰਿੰਗ? ਇਹ ਤਾਂ ਜਿਵੇਂ ਨਿਕਲ ਉਤਰ ਜਾਂਦਾ ਹੁੰਦਾ।
ਲੱਗਦਾ ਹੀ ਨਹੀਂ।
ਮੈਂ ਹੁਣੇ ਦੇਖੀ ਆ ਜਿਹੜੇ ਮੈਂ ਹੁਣੇ ਮੈਂ ਦੇਖੀ। ਅੱਛਾ, ਹੁਣ ਬਲੈਕ ਹੈ ਭਾਈ ਤਾਂ ਦੂਜੀ ਵਾਰ ਆ।
ਲੱਗ ਹੀ ਰਹੀ ਹੈ। ਇੱਧਰ ਹੋਰ ਮੈਂ ਤੇ ਸਲਾਦ ਨਹੀਂ ਲੈਣਾ ਕੁਝ ਵੀ।
ਚੈੱਕ ਕਰਵਾਏਂਗੇ।
ਦੇਖੋ ਦੇਖੋ, ਹਰਮਨ ਨੂੰ ਖਾਂਦੇ ਹੋਏ ਚਾਵਲ।
ਦੇਖੋ ਜੀ, ਇਹ ਛੋਟੂ
ਲੱਗਦੀ ਬਾਅਦ ਤੇਰੀ ਦਾਦੀ ਦੇ ਕੇਸ ਕਰਦੀ।
ਕੀ ਵਿਚਾਰ ਦੋਗੇ?
ਯਾਰ ਤਾਂ
कैसा रहा आपका फंक्शन? ਹਮ
ਫੰਕਸ਼ਨ ਕੇ ਖਾ ਕੁਝ ਸਕਦੇ ਨਹੀਂ, ਬਿਮਾਰੀਆਂ ਨੇ ਘੇਰ ਲਏ।
ਕਿਉਂ ਨਹੀਂ ਖਾ ਸਕਦੇ ਆ?
ਕਿਉਂ ਮੈਂ ਖਾਇਆ?
ਖਾਂਦੇ ਨਹੀਂ ਆ ਤੁਸੀਂ ਕੁਝ ਵੀ?
ਨਾ।
ਆਪ ਸਾਈਡ ਬੈਠੇ ਹੋ।
ਦਾਲ ਨਾਲ ਇੱਕ ਇੱਕ ਰੋਟੀ ਖਾਈ ਆ ਦਾਲ।
ਆਲ ਗੁੱਡ। ਗੱਡੀ ਹਿੱਲ ਰਹੀ ਆ। ਸਾਡੇ ਪਿੰਡ ਵਾਲਾ ਰਾਹ ਦੇਖ ਲਓ।
ਹਾਂ, ਮੋਬਾਈਲ ਰਿਫਾਈਂਡ ਆ, ਘੇਰ ਲੈਂਦਾ ਜਦੇ।
ਆਪਾਂ ਤਾਂ ਖਾ ਲੈਂਦੇ ਆ, ਬਾਅਦ ਚ ਕੀ ਆ ਕੀ ਹੋਊਗਾ।
ਅੰਕਲ ਵੇਟ ਕਰਕੇ ਗਏ ਨੇ।
ਕਿਹਦੀ?